ਤਸਵੀਰਾਂ ਵੇਖ ਸਕਦੇ ਹੋ ਕਿ ਮਾਧੋਪੁਰ ਦੇ ਵਿੱਚ ਖੜੇ ਆ ਔਰ ਮਾਧੋਪੁਰ ਦਾ ਜਿਹੜਾ ਇੱਥੇ ਨਾਕਾ ਲਗਾਇਆ ਹੋਇਆ, ਉਹ ਬੈਰੀਕੇਡ ਜਿਹੜੇ ਆ ਲਗਾ ਕੇ ਕਿਸਾਨਾਂ ਨੇ ਮਾਧੋਪੁਰ ਤੋਂ ਲੈ ਕੇ ਸਾਰਾ ਬੈਰੀਕੇਡ ਬੰਦ ਕੀਤਾ ਹੋਇਆ। ਔਰ ਨੈਸ਼ਨਲ ਹਾਈਵੇ ਤੁਸੀਂ ਵੇਖ ਸਕਦੇ ਹੋ ਕਿ ਅੰਮ੍ਰਿਤਸਰ ਨੂੰ ਜਾਣ ਵਾਲਾ। ਔਰ ਇਸ ਤੋਂ ਪਹਿਲਾਂ ਅਸੀਂ ਲਦਪਾਲਮਾ ਟੋਲ ਪਲਾਜ਼ੇ ਉੱਤੋਂ ਵੀ ਕਵਰ ਕਰਿਆ। ਔਰ ਇਹ ਦੱਸ ਦਈਏ ਕਿ ਇਸ ਵੇਲੇ ਮਾਧੋਪੁਰ ਦੀ ਐਂਟਰੀ ਦੇ ਉੱਤੇ ਪੰਜਾਬ ਦੇ ਕਿਸਾਨ ਜਿਹੜੇ ਆ ਉਹ ਬੈਠੇ ਨੇ, ਇਸ ਹਲਕੇ ਦੇ ਕਿਸਾਨ ਬੈਠੇ ਨੇ, ਬਹੁਤ ਸਾਰੀਆਂ ਭੈਣਾਂ ਤੇ ਮਾਵਾਂ ਇੱਥੇ ਬੈਠੀਆਂ ਨੇ। ਔਰ ਕਾਰਨ ਕੀ ਆ? ਡੱਲੇਵਾਲ ਸਾਹਿਬ ਲਗਭਗ 35-36 ਦਿਨ ਤੋਂ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਹੋਏ ਆ ਔਰ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਮੁਰਦਾਬਾਦ ਦੇ ਨਾਅਰਿਆਂ ਦਾ ਇੰਤਜ਼ਾਰ ਕਰ ਰਹੀ ਆ ਔਰ ਲਗਾਤਾਰ ਸਰਕਾਰਾਂ ਨੂੰ ਲਾਹਨਤਾਂ ਜਿਹੜੀਆਂ ਉਹ ਪੈਂਦੀਆਂ। ਵੇਖ ਸਕਦੇ ਹੋ ਤੁਸੀਂ ਕਿ ਇਸ ਟੋਲ ਪਲਾਜ਼ੇ ਤੇ ਬਹਿ ਕੇ ਜਦੋਂ ਜੰਮੂ ਤੋਂ ਆਉਣ ਵਾਲੇ ਲੋਕ ਜੋ ਅੰਮ੍ਰਿਤਸਰ ਨੂੰ ਜਾਣ ਵਾਲੇ ਆ, ਤਕਰੀਬਨ ਬੰਦ ਕਰ ਦਿੱਤਾ ਗਿਆ ਔਰ 4 ਵਜੇ ਤੱਕ ਦਾ ਸਮਾਂ ਹੈ, 7 ਵਜੇ ਤੋਂ ਲੈ ਕੇ 4 ਵਜੇ ਤੱਕ ਪੂਰਾ ਰਸਤਾ ਬਲੌਕ ਹੈ, ਸਾਰੇ ਹਾਈਵੇ ਬਲੌਕ ਨੇ। ਔਰ ਕੁਝ ਲੋਕ ਤਾਂ ਮਜਬੂਰੀਆਂ ਦੇ ਮਾਰੇ ਨੇ ਜਿਨ੍ਹਾਂ ਨੂੰ ਰਸਤਾ ਦਿੱਤਾ ਜਾ ਰਿਹਾ, ਕੁਝ ਬਰਾਤਾਂ ਵਾਲੇ ਨੇ ਉਹਨਾਂ ਨੂੰ ਦਿੱਤਾ ਜਾ ਰਿਹਾ, ਲੇਕਿਨ ਕੁਝ ਮੂਰਖਤਾ ਵਾਲੇ ਆ, ਆਨੇ ਬਹਾਨੇ ਜਿਹੜਾ ਹੈ ਲੰਘਣ ਦਾ ਰਸਤਾ ਲੱਭ ਰਹੇ ਆ। ਔਰ ਕੁਝ ਮੂਰਖਤਾ ਕਰਨ ਵਾਲਿਆਂ ਨੂੰ ਕਈ ਤਰੀਕਿਆਂ ਵਿੱਚ ਸਮਝਾਇਆ ਜਾ ਰਿਹਾ, ਲੇਕਿਨ ਫਿਰ ਵੀ ਲੋਕ ਆਪਣੀ ਮੂਰਖਤਾ ਵਿਖਾ ਰਹੇ ਨੇ। ਔਰ ਦੱਸ ਦਈਏ ਕਿ ਮਜਬੂਰੀ ਵਾਲਿਆਂ ਵਾਸਤੇ ਕਿਸਾਨਾਂ ਨੇ ਪਹਿਲਾਂ ਆਵਾਜ਼ ਦਿੱਤੀ ਸੀ ਕਿ ਮਜਬੂਰੀ ਵਾਲਿਆਂ ਨੂੰ ਲੰਘਣ ਦਿੱਤਾ ਜਾਏਗਾ, ਬਾਕੀ ਕੋਈ ਵੀ ਇੱਥੋਂ ਨਹੀਂ ਲੰਘੇਗਾ। ਔਰ ਤਸਵੀਰਾਂ ਤੁਹਾਨੂੰ ਜਿਹੜੀਆਂ ਮਾਧੋਪੁਰ ਦੀਆਂ ਵਿਖਾ ਰਹੇ ਹਾਂ, ਮਾਧੋਪੁਰ ਤੋਂ ਐਂਟਰੀ ਜਿਹੜੀ ਆ ਪੰਜਾਬ ਦੀ, ਜਿੱਥੋਂ ਪੰਜਾਬ ਤੋਂ ਮਾਧੋਪੁਰ ਜਾਂਦੇ ਆ ਔਰ ਮਾਧੋਪੁਰ ਤੋਂ ਪੰਜਾਬ ਨੂੰ ਆਉਂਦੇ ਆ, ਇਸ ਐਂਟਰੀ ਦੇ ਉੱਤੇ ਖੜੇ ਆ ਔਰ ਗੱਲਬਾਤ ਕਰਦੇ ਆ ਕਿਸਾਨ ਆਗੂਆਂ ਨਾਲ ਔਰ ਸਾਡੀਆਂ ਭੈਣਾਂ ਖੜੀਆਂ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿਵੇਂ ਵੇਖਦੇ ਹੋ ਤੁਸੀਂ ਕਿ ਇਹ ਜੋ ਧਰਨਾ ਲਗਾਇਆ ਗਿਆ ਵਾ, ਇਹ ਅੱਜ 4 ਵਜੇ ਤੱਕ ਹੈ, ਲੋਕ ਸਹਿਯੋਗ ਕਰ ਰਹੇ ਆ ਜਾਂ ਨਹੀਂ ਕਰ ਰਹੇ?
ਹਾਂਜੀ, ਕਰ ਰਹੇ। ਕੁਛ ਤੇ ਸਾਡੇ ਦੁਕਾਨਦਾਰ ਵੀਰ, ਸਾਡੇ ਮੁਲਾਜ਼ਮ ਵੀਰ ਭਰਾ ਵੀ ਸਾਡਾ ਸਹਿਯੋਗ ਕਰਦੇ ਪਏ ਆ। ਕੋਈ ਰਾਹਗੀਰ ਆ ਜਿਹੜਾ ਥੋੜੇ ਪਰੇਸ਼ਾਨੀ 'ਚ ਆ, ਸੋ ਉਹਨਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਕੋਈ ਗੱਲ ਨਹੀਂ, ਸਾਡਾ ਸਹਿਯੋਗ ਦਿਓ। ਅਸੀਂ ਵੀ ਸਵੇਰ ਦੇ 7 ਵਜੇ ਦੇ ਆਣ ਕੇ ਇੱਥੇ ਬੈਠੇ ਹੋਏ ਆ ਰੋਡ ਤੇ, ਕਿੰਨੀ ਠੰਡ ਵਿੱਚ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਬੈਠੇ ਹੋਏ ਆ। ਅਸੀਂ ਇਹੀ ਵੀ ਆਪਣੇ ਭੈਣ ਭਰਾਵਾਂ ਨੂੰ ਕਵਾਂਗੇ ਵੀ ਜਿੰਨਾ ਚਿਰ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਤੱਕ ਤੇ ਸਾਨੂੰ ਇਹ ਜਿਹੜੇ ਪ੍ਰੋਟੈਸਟ ਇਹ ਕਰਨੇ ਹੀ ਪੈਣੇ ਆ।
ਔਰ ਦੱਸ ਦਈਏ ਕਿ ਲਗਭਗ 36 ਦਿਨ ਤੋਂ ਡੱਲੇਵਾਲ ਸਾਹਿਬ ਬੈਠੇ ਨੇ ਔਰ ਡੱਲੇਵਾਲ ਸਾਹਿਬ ਅੰਨ ਦਾ ਇੱਕ ਵੀ ਦਾਣਾ ਜਿਹੜਾ ਮੂੰਹ ਦੇ ਵਿੱਚ ਨਹੀਂ ਪਾਇਆ। ਔਰ ਫਿਰ ਅੱਗੇ ਕਿਸਾਨ ਆਗੂ ਜਿਹੜੇ ਆ ਲਗਾਤਾਰ ਇਹੀ ਵਿਚਾਰਾਂ ਕਰ ਰਹੇ ਨੇ ਕਿ ਅਗਲਾ ਪਲਾਨ ਕੀ ਹੋਵੇਗਾ। ਜੋ ਇੱਥੇ ਕਮਾਂਡ ਸੰਭਾਲ ਰਹੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕਿਸਾਨ ਮਜ਼ਦੂਰ ਸੰਘਰਸ਼ ਪੰਜਾਬ ਤੋਂ ਸੂਬਾ ਕੋਰ ਕਮੇਟੀ ਆਗੂ ਲਖਵਿੰਦਰ ਸਿੰਘ ਵਰਿਆਮ ਨੰਗਲ। ਅਸੀਂ ਅੱਜ ਜਿਹੜਾ ਮਾਧੋਪੁਰ ਹੈੱਡ ਤੇ ਇੱਥੇ ਬੈਠੇ ਹਾਂ, ਇਹ ਭਾਈ ਅਚਾਨਕ ਆ ਕੇ ਨਹੀਂ ਬਹਿ ਗਏ। ਪਹਿਲਾਂ ਤਾਂ ਦਿੱਲੀ ਸਰਕਾਰ ਇਹ ਕਹਿੰਦੀ ਸੀ, ਉਹ ਸਾਰੀਆਂ ਜਿੰਨੀਆਂ ਮੰਗਾਂ ਪਹਿਲਾਂ 2021 ਵਿੱਚ ਮੰਨ ਚੁੱਕੇ ਨੇ। ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਐਡੇ ਵੱਡੇ ਅਹੁਦੇ ਤੇ 19 ਨਵੰਬਰ ਗੁਰੂ ਨਾਨਕ ਸਾਹਿਬ ਬਰਥਡੇ ਤੇ 19 ਨਵੰਬਰ 2021 ਨੂੰ ਟੈਲੀਵਿਜ਼ਨ ਤੇ ਆ ਕੇ ਉਹਨਾਂ ਕਿਹਾ ਵੀ ਮੇਰੀ ਤਪੱਸਿਆ 'ਚ ਕਮੀ ਰਹਿ ਗਈ, ਮੈਂ ਜਿਹੜੇ ਆ ਕਾਨੂੰਨ ਇਹ ਵਾਪਸ ਲੈਂਦਾ। ਜਿਹੜੀਆਂ 12 ਮੰਗਾਂ ਸੀ ਉਹ 9 ਦਸੰਬਰ 2021 ਨੂੰ ਲਿਖਤੀ ਵਿੱਚ ਦਿੱਤੀਆਂ ਕਿ ਤੁਸੀਂ ਧਰਨਾ ਚੁੱਕ ਲਓ, ਅਸੀਂ ਪ੍ਰੋਸੈਸ 'ਚ ਪਾ ਕੇ ਇਹਨੂੰ ਲਾਗੂ ਕਰ ਦੇਵਾਂਗੇ। ਉਹ ਉਹਦੇ ਤੋਂ ਮੁੱਕਰ ਗਏ ਨੇ ਸਾਰੇ, ਮੁੱਕਰ ਗਏ। ਉਹਦਾ ਤਾਂ ਫਿਰ ਦੁਬਾਰਾ ਜਿਹੜੀ ਆ ਐਜੀਟੇਸ਼ਨ ਸ਼ੁਰੂ ਹੋਈ, ਜਿਹੜਾ 13 ਫਰਵਰੀ ਤੋਂ ਅੱਜ 11ਵਾਂ ਮਹੀਨਾ ਚੱਲ ਰਿਹਾ ਵਾ।
ਉਹਦੇ ਵਿੱਚ ਸੈਂਟਰ ਸਰਕਾਰ ਵੱਲੋਂ ਆਇਆ ਵੀ ਇਹ ਜੀ ਟਰਾਲੇ ਲੈ ਕੇ ਆਉਂਦੇ ਆ ਜੀ, ਪਤਾ ਨਹੀਂ ਕੀ ਬਰੂਦ ਲੈ ਕੇ ਆਉਂਦੇ ਆ। ਅਸੀਂ ਟਰਾਲੇ ਵੀ ਛੱਡ ਦਿੱਤੇ, ਪੈਦਲ 101 ਬੰਦੇ ਦਾ ਜਥਾ ਜਿਹੜਾ ਉਹ ਪੈਦਲ ਤੋਰਿਆ, ਉਹਦੇ ਤੇ ਵੀ ਗੋਲਾ ਬਰੂਦ ਸੁੱਟ ਕੇ ਸਾਡੇ ਬੰਦੇ ਜ਼ਖਮੀ ਕੀਤੇ ਆ ਤੇ ਮਾਰੇ ਵੀ ਆ। ਹਾਂਜੀ, 35 ਦਿਨਾਂ ਤੋਂ ਅੱਜ 35 ਦਿਨ ਹੋ ਗਏ ਨੇ। ਬਜ਼ੁਰਗ ਆਗੂ ਸਾਡਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਬਹੁਤ ਸਾਡੇ ਸਤਿਕਾਰਯੋਗ ਨੇ, ਉਹ ਜਿਹੜੇ ਆ ਮਰਨ ਵਰਤ ਤੇ ਬੈਠੇ ਨੇ। 4 ਦਿਨਾਂ ਤੋਂ ਉਹਨਾਂ ਦੇ ਅੰਦਰ ਪਾਣੀ ਦੀ ਬੂੰਦ ਵੀ ਨਹੀਂ ਜਾ ਰਹੀ। ਹਾਂਜੀ, ਪਰੰਤੂ ਸਰਕਾਰ ਵੱਲੋਂ ਕੋਈ ਗੱਲਬਾਤ ਦਾ ਜਿਹੜਾ ਵਾ ਸੱਦਾ ਨਹੀਂ, ਕੋਈ ਗੱਲਬਾਤ ਨਹੀਂ। 18 ਫਰਵਰੀ ਨੂੰ ਲਾਸਟ ਜਿਹੜੀ ਗੱਲਬਾਤ ਹੋਈ ਸੀ, ਉਹਦੇ ਵਿੱਚ ਵੀ ਅੰਦਰ ਮੀਟਿੰਗ ਸਾਡੇ ਆਗੂਆਂ ਨਾਲ ਕੁਝ ਹੋਰ ਕਰਦੇ ਨੇ, ਪ੍ਰੈਸ ਦੇ ਵਿੱਚ ਆ ਕੇ ਕੁਝ ਬੰਨੇ ਸਾਨੂੰ ਫਸਾਉਣ ਦੀ ਕੋਸ਼ਿਸ਼ ਕਰਦੇ ਨੇ।
ਹੁਣ ਜਿਹੜਾ 4 ਵਜੇ ਤੱਕ ਦਾ ਟਾਈਮ ਹੈ, ਇਸ ਤੋਂ ਬਾਅਦ ਵਿੱਚ ਕੀ ਅੱਗੇ ਫੇਰ ਕੋਈ ਹੋਰ ਰਣਨੀਤੀ ਜਿਹੜੀ ਆ ਤਿਆਰ ਕੀਤੀ ਜਾਵੇਗੀ ਜਾਂ ਕਿਵੇਂ?
ਆ ਵੇਖੋ, ਸਥਿਤੀ ਬਹੁਤ ਹੀ ਨਾਜ਼ੁਕ ਬਣੀ ਆ, ਅਗਲੇ ਦੀ ਜ਼ਿੰਦਗੀ ਮੌਤ ਦਾ ਸਵਾਲ ਆ। ਦੂਸਰੇ ਬੰਨੇ ਸੈਂਟਰ ਦੀ ਸਰਕਾਰ ਸੁਪਰੀਮ ਕੋਰਟ ਦੇ ਉੱਤੇ ਦਬਾਅ ਪਾ ਕੇ, ਉਹ ਸੁਪਰੀਮ ਕੋਰਟ ਸਾਡਾ ਸਤਿਕਾਰਯੋਗ ਆ, ਉਹ ਸਰਕਾਰ ਨੂੰ ਨਹੀਂ ਕਹਿੰਦਾ ਵੀ ਤੁਸੀਂ ਮੰਨੀਆਂ ਮੰਗਾਂ ਲਾਗੂ ਕਿਉਂ ਨਹੀਂ ਕਰਦੇ। ਉਲਟਾ ਪੰਜਾਬ ਦੀ ਸਰਕਾਰ ਤੇ ਦਬਾਅ ਪਾਇਆ ਜਾ ਰਿਹਾ ਕਿ ਉਹਨੂੰ ਜਿਹੜਾ ਵਾ ਮੈਡੀਕਲ ਟਰੀਟਮੈਂਟ ਦਿੱਤਾ ਜਾਵੇ, ਉਹਨੂੰ ਜਿਹੜਾ ਉਹਦੀ ਜਾਨ ਬਚਾਈ ਜਾਵੇ। ਇਧਰੋਂ ਕਿਸਾਨਾਂ ਵੱਲੋਂ ਵੀ ਇੱਕ ਜਾਨ ਬਚਾਉਣ ਵਾਸਤੇ ਤੁਸੀਂ ਜੇ 10 ਹੋਰ ਜਾਨਾਂ ਲੈਣੀਆਂ ਤਾਂ ਇਹ ਡੱਲੇਵਾਲ ਸਾਹਿਬ ਚੁੱਕ ਸਕਦੇ। ਡੱਲੇਵਾਲ ਸਾਹਿਬ ਅੱਜ ਵੀ ਚੜ੍ਹਦੀ ਕਲਾ ਦੇ ਵਿੱਚ ਆ, ਆਪਣੇ ਮੂੰਹੋਂ ਬੋਲ ਕੇ ਦੱਸਦੇ ਨੇ ਵੀ ਜਾਂ ਸਾਡੀਆਂ ਮੰਗਾਂ ਮੰਨ ਲਈਆਂ ਜਾਣ ਜਾਂ ਫਿਰ ਸਾਡੀ ਕੁਰਬਾਨੀ ਹੋਊਗੀ, ਸਾਨੂੰ ਟਰੀਟਮੈਂਟ ਨਾ ਹੀ ਲੈਣਾ ਤੇ ਨਾ ਸਾਡੀ ਕੋਸ਼ਿਸ਼ ਕਰਿਓ।
ਆ ਦੱਸ ਦਈਏ ਤਸਵੀਰਾਂ ਤੁਹਾਨੂੰ ਕਿ ਅੱਜ ਅਸੀਂ ਫੇਰ ਪਠਾਨਕੋਟ ਦੇ ਉਸ ਨੈਸ਼ਨਲ ਹਾਈਵੇ ਦੇ ਉੱਤੇ ਖੜੇ ਆ, ਜੋ ਹਾਈਵੇ ਜਿਹੜਾ ਵਾ ਅੰਮ੍ਰਿਤਸਰ ਤੱਕ ਜਾਣ ਵਾਲਾ ਤਕਰੀਬਨ ਹੀ ਬੰਦ ਕੀਤਾ ਹੋਇਆ ਔਰ 7 ਵਜੇ ਤੋਂ ਲੈ ਕੇ 4 ਵਜੇ ਤੱਕ ਦਾ ਟਾਈਮ ਹੈ ਔਰ ਲਗਾਤਾਰ ਕਿਸਾਨਾਂ ਵੱਲੋਂ ਜਿਹੜੇ ਪ੍ਰੋਟੈਸਟ ਕੀਤੇ ਜਾ ਰਹੇ ਔਰ ਬਹੁਤ ਸਾਰੀਆਂ ਸਰਕਾਰਾਂ ਜਿਹੜੀਆਂ ਉਹ ਕਿਤੇ ਨਾ ਕਿਤੇ ਜਾ ਕੇ ਝੁਕਦੀਆਂ ਨਜ਼ਰ ਆਈਆਂ ਨੇ। ਪਹਿਲਾਂ ਵੀ ਦੱਸਦਾ ਹੀ ਹੈ ਕਿ ਮੋਦੀ ਨੂੰ ਮੂੰਹ ਦੀ ਖਾਣੀ ਪਈ ਆ ਔਰ ਅੱਜ ਫੇਰ ਅੱਗੇ ਵੇਖਦੇ ਆ ਕਿ ਅੱਗੇ ਕੀ ਬਣਦਾ, ਕਿੰਨਾ ਸਮਾਂ ਹੋਰ ਮੋਦੀ ਅੜੀ ਤੇ ਅੜਿਆ ਰਹੇਗਾ ਔਰ ਕਿੰਨਾ ਚਿਰ ਲੋਕਾਂ ਨੂੰ ਪ੍ਰੋਟੈਸਟ ਜਿਹੜੇ ਆ ਕਰਨੇ ਪੈਣਗੇ। ਕਿਸਾਨ ਭਾਈਚਾਰਾ ਲਗਾਤਾਰ ਜਿੰਦਾਬਾਦ ਥਾ ਤੇ ਜਿੰਦਾਬਾਦ ਹੈ ਤੇ ਜਿੰਦਾਬਾਦ ਰਹੇਗਾ, ਇਹੋ ਜਿਹੇ ਨਾਅਰੇ ਲਗਾ ਕੇ ਜਦੋਂ ਮੋਦੀ ਨੂੰ ਚੇਤਾਵਨੀ ਦਿੰਦੇ ਆ ਤਾਂ ਫਿਰ ਕਿਤੇ ਨਾ ਕਿਤੇ ਝੁਕਣਾ ਪੈਂਦਾ। ਇਹ ਤਸਵੀਰਾਂ ਤੁਸੀਂ ਕਿਵੇਂ ਵੇਖਦੇ ਹੋ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ। ਹੱਕਾਂ ਲਈ ਲੜਨ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਪਣੇ ਵਾਅਦਿਆਂ ਤੋਂ ਮੁੱਕਰਨ ਵਾਲੀ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ। ਲੋਕਾਂ ਨੂੰ ਸੜਕਾਂ ਤੇ ਖੱਜਲ ਖਰਾਬ ਕਰਨ ਵਾਲੀ ਸੈਂਟਰ।